ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇੱਥੇ ਅਸੀਂ ਜਾ ਰਹੇ ਸੀ ਫਿਰੋਜ਼ਪੁਰ, ਸਾਨੂੰ ਬਹੁਤ ਸੀ ਜ਼ਰੂਰੀ ਕੰਮ ਤੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਸਕੀ। ਮੰਮੀ ਨੂੰ ਨਾਲ ਲੈ ਕੇ ਗਿਆ ਸੀ ਔਰ ਮੰਮੀ ਕੋਲ ਵੀ ਰੁਕੇ ਸੀ, ਜਾਂਦੇ ਵੀ ਆਉਂਦੇ ਵੀ। ਤੇ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ, ਕਾਫੀ ਜਦੋਂ ਦਾ ਦਾਦੀ ਜੀ ਦਾ ਭੋਗ ਪਿਆ ਉਸ ਤੋਂ ਬਾਅਦ ਮੈਂ ਪਹਿਲੀ ਵਾਰੀ ਗਈ ਸੀ ਤੇ ਮੂਡ ਅਪਸੈਟ ਸੀ ਤੇ ਦਿਲ ਨਹੀਂ ਸੀ ਕਰ ਰਿਹਾ ਤੇ ਮੈਂ ਬਸ ਇਸ ਤਰ੍ਹਾਂ ਹੀ ਸ਼ੂਟ ਲੈ ਲਿਆ। ਮੈਂ ਕਿਹਾ ਚਲੋ ਵਾਇਸ ਓਵਰ ਕਰ ਦੂੰਗੀ। ਮਨ ਬਹੁਤ ਖਰਾਬ ਸੀ, ਇਸ ਕਰਕੇ ਮੈਂ ਕੁਝ ਬੋਲ ਕੇ ਨਹੀਂ ਬਣਾ ਸਕੀ ਵੀਡੀਓ।
ਕਾਲ ਹੋਣਾ ਮੇਰੇ ਕੋਲ।
ਇੰਨੀ ਉੱਚੀ ਕੀ ਬਣ ਰਹਾ ਹੈ?
ਸਕੂਲ ਸਕਾਲ ਹੋ ਮੇਰੇ ਕੋਲ।
ਜਾਂ ਹਸਪੀਟਲ ਆ।
ਇਹ ਵੀ ਹੋ ਸਕਦਾ ਆ ਵੀ ਅੰਦਰ ਅਜੇ ਲਿਖਿਆ ਲੁਖਿਆ ਨਹੀਂ ਬਾਹਰ ਕੁਛ।
ਹਜੇ ਤਾਂ ਤਿਆਰ ਹੀ ਨਹੀਂ ਹੋਈ ਤੇ ਲਿਖਣਾ ਕੀ।
ਇਹ ਬੜੇ ਚਿਰ ਦੀ ਐਵੇਂ ਹੀ ਆ।
ਹਾਂਜੀ, ਆ ਜਾ YouTube family, ice cream ਖਾ ਲਓ। ਅਸੀਂ ਆਏ ਹੋਏ ਆ ਮੱਲਾਂ ਵਾਲੇ, ਅੱਜ ਗਏ ਸੀ ਫਿਰੋਜ਼ਪੁਰ, ਫਿਰ ਮੰਮੀ ਉਹਨਾਂ ਕੋਲ ਰੁਕ ਗਏ ਤੇ ਮੇਰੇ ਹਸਬੈਂਡ ਲੈਣ ਗਏ ਪਿਆਜ਼। ਪਿਆਜ਼ ਖਤਮ ਸੀ ਘਰੇ। ਬੱਚੇ ਫੋਨ ਕਰਦੇ ਸੀ, ਮੰਮੀ ਪਿਆਜ਼ ਮੁੱਕ ਗਏ, ਕਿਉਂਕਿ ਬੱਚਿਆਂ ਨੇ ਕੋਈ ਰੈਸਪੀ ਬਣਾਉਣੀ ਹੁੰਦੀ ਨਾ ਜਦੋਂ ਘਰੇ ਨਾ ਆਈਏ। ਹਨੇਰਾ ਹੋ ਗਿਆ, ਮੰਮੀ ਆਉਣ ਹੀ ਨਹੀਂ ਸੀ ਦਿੰਦੇ ਪਏ, ਨਹੀਂ ਅੱਜ ਰਹਿ ਪੋ। ਫਿਰ ਅਸੀਂ ਝੱਟ ਹੋਰ ਬਹਿ ਗਏ ਸੀ, ਕਿਹਾ ਮੰਮੀ ਨੂੰ ਚਲੋ ਜਿੰਨਾ ਟਾਈਮ ਸਪੈਂਡ ਕਰ ਲਈਏ। ਕਾਫੀ ਦਿਨਾਂ ਬਾਅਦ ਆਏ ਸੀਗੇ, ਜਿਉਂ ਬੇਬੇ ਦੇ ਭੋਗ ਤੋਂ ਗਏ ਆਏ ਨਹੀਂ ਸੀ। ਤੇ ਆਹ ਵੇਖੋ ਸਬਜ਼ੀਆਂ। ਅੱਜ ਤਾਂ
ਉਹ ਸਬਜ਼ੀ ਲੈਣੀ ਕੋਈ?
ਇੱਧਰ ਵੇਖੋ ਬਈ ਸੁਧਾਰੇ ਵਾਲਾ ਫਾਟਕ ਕੰਮ ਹੋ ਗਿਆ ਮਲੀਆ ਮੇਟ।
ਇੱਧਰ ਵੇਖ ਲੈ। ਖਰਾਬ।
ਚੱਲ ਜਦੋਂ ਪੁਲ ਬਣ ਗਿਆ ਫਾਟਕ ਦਾ ਝੰਜਟ ਖਤਮ ਹੋ ਜੂ ਹਨਾ,
ਹੂੰ।
ਸੁੱਖ ਬਣ ਜੂਗਾ।
ਹੁਣ ਤਾਂ ਬਣਨ ਵਾਲਾ ਹੀ ਆ।
ਨਿਰਭਉ ਨਿਰਵੈਰ ਕਿੰਨਾ ਸੋਹਣਾ ਲੱਗਦਾ।
ਹੁਣ ਕਿਵੇਂ ਖਾਵਾਂ?
ਹਾਂ ਮੈਨੂੰ ਦੇ ਦੇ, ਮੈਂ ਖਾ ਲੈਨੀ। ਨਹੀਂ ਖਾਧੀ ਜਾਂਦੀ ਹੈ।
ਤੇ ਫੇਰ ਹੀ ਲੈਣੀ। ਖਾ ਲਾ ਸਭ।
ਹੂੰ ਤੂੰ ਤਾਂ ਘਬਰਾ। ਹੈਲੋ YouTube family, ਵੇਖੋ ਕੀ ਹਾਲ ਬਣਿਆ ਹੋਇਆ ਘਰ ਦਾ ਸਾਰਾ। ਅਜੇ ਮੈਂ ਇੱਥੋਂ ਕੱਪੜੇ ਤਹਿ ਲਾ ਲਏ ਆ, ਉਸ ਬੈੱਡ ਤੋਂ ਵੀ ਕੱਪੜੇ ਤਹਿ ਲਾ ਲਏ ਆ, ਕੁਝ ਕੁ ਪਏ ਹੋਏ ਆ। ਇੱਥੋਂ ਮੈਂ ਭਾਂਡੇ ਚੁੱਕ ਲਏ। ਇੱਧਰ ਵੇਖੋ ਬਿਸਕੁਟਾਂ ਦੇ ਰੈਪਰ ਵੀ ਐਂ ਹੀ ਸੁੱਟੇ ਹੋਏ ਆ। ਉੱਧਰ ਵੇਖੋ ਐਂ ਕਰਦੇ ਬੱਚੇ। ਵੇਖਣ ਨੂੰ ਲੱਗਦਾ ਵੀ ਪਤਾ ਨਹੀਂ ਹਮੇਸ਼ਾ ਹੀ ਘਰ ਨੀਟ ਐਂਡ ਕਲੀਨ ਰਹਿੰਦਾ, ਪਰ ਨਹੀਂ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਇੱਧਰ ਵੇਖੋ ਇਹਨਾਂ ਦੇ ਸਮਾਨ ਸਾਰਾ ਜੋ ਵੀ ਆ ਸਿਸਟਮ, ਬੈੱਡ ਦੀ ਸ਼ੀਟ ਵੇਖੋ ਤੇ ਮਤਲਬ ਆਹ ਚੀਜ਼ਾਂ, ਉਹ ਵੀ ਬੈੱਡ ਸਾਰਾ ਕੱਪੜਿਆਂ ਨਾਲ ਭਰਿਆ ਪਿਆ ਸੀਗਾ। ਤੇ ਰਸੋਈ ਦਾ ਵੀ ਆ ਸਾਰੀਆਂ ਸੈਲਫਾਂ ਥੋੜ੍ਹੀ ਜਿਹੀ ਮੈਂ ਸੈਟਿੰਗ ਕੀਤੀ, ਖਲਾਰਾ ਹਜੇ ਵੀ ਆ। ਆਹ ਭਾਂਡੇ ਧੋਣੇ ਆ ਤੇ ਬਹੁਤ ਜ਼ਿਆਦਾ ਖਲਾਰਾ ਹੁੰਦਾ ਹੈ। ਤੇ ਇਹਨੂੰ ਸੈੱਟ ਕਰਨ ਤੇ ਹੁਣ ਘੱਟੋ ਘੱਟ ਦੋ ਘੰਟੇ ਲੱਗਣੇ ਸੈਟਿੰਗ ਕਰਨ ਤੇ। ਤੇ ਆਹ ਕਮਰਾ ਤਾਂ ਵੈਸੇ ਸਹੀ ਰਹਿੰਦਾ, ਪਰ ਇਹਦੀ ਵੀ ਬੈੱਡ ਸ਼ੀਟ ਤਾਂ ਚਲੋ ਕਰਨੀ ਪੈਂਦੀ। ਇੱਧਰ ਵੇਖੋ, ਬਿਸਕੁਟ ਮਗਰੋਂ ਖਾ ਖਾ ਕੇ ਸੁੱਟੇ। ਐਵੇਂ ਹੀ ਕਰਦੇ ਆ ਤੇ ਕਹਿਣਗੇ ਅਸੀਂ ਤਾਂ ਕੁਛ ਨਹੀਂ ਕੀਤਾ। ਕੋਲ ਹੁੰਦਿਆਂ ਹੁੰਦਿਆਂ ਇੰਨਾ ਕਹਿ ਕਹਿ ਕੇ ਕਰਵਾਈਦਾ। ਤੇ ਅੱਜ ਬਾਹਰ ਪੂਰੀ ਧੁੱਪ ਨਿਕਲੀ ਹੋਈ ਆ ਤੇ ਇੱਥੇ ਚੱਲ ਰਿਹਾ ਪੁਲ ਦਾ ਕੰਮ। ਕੰਮ ਕਾਫੀ ਹੱਦ ਤੱਕ ਤੇਜ਼ੀ ਨਾਲ ਚੱਲ ਰਿਹਾ। ਇੱਕ ਦਿਨ ਪੂਰਾ ਲਾਈਟ ਬੰਦ ਕਰ ਛੱਡੀ। ਆ ਖੰਭੇ ਜਿਹੜੇ ਆਹ ਵਾਲੇ ਆ ਨਾ, ਖੰਭੇ ਲਾਈਨ ਜਾ ਰਹੀ ਆ, ਇਹ ਇਹਨਾਂ ਨੇ ਨਾਲ ਸੀਗੇ ਪੁਲ ਦੇ, ਪੱਟ ਕੇ ਉਰਾਂ ਕੀਤੇ ਆ। ਤੇ ਮੀਂਹ ਵਾਲੇ ਦਿਨ ਇੱਥੋਂ ਬੜਾ ਟ੍ਰੈਫਿਕ ਜਾਮ ਹੋਇਆ। ਕੱਲ ਅਸੀਂ ਆਏ ਆ, ਵਧੀਆ ਆ ਗਏ। ਉਸ ਦਿਨ ਮੀਂਹ ਕਰਕੇ ਥੋੜੀ ਜਿਹੀ ਇੱਕ ਸੜਕ ਪੱਟੀ ਹੋਈ ਸੀ। ਇੱਥੇ ਆਪਾਂ ਨੂੰ ਦਿਸਿਆ ਕਰਨੀਆਂ ਇੰਨੀਆਂ ਉੱਚੀਆਂ ਚੀਜ਼ਾਂ, ਇੱਥੋਂ ਲੰਘਿਆ ਕਰਨੀਆਂ ਕਾਰਾਂ, ਬੱਸਾਂ, ਗੱਡੀਆਂ ਇੱਥੋਂ ਲੰਘਿਆ ਕਰਨਗੀਆਂ। ਤੇ ਛੇਤੀ ਛੇਤੀ ਚੱਲ ਪਵੇ ਪੁੱਲ ਤੇ ਆ ਲੋਕੇਸ਼ਨ ਬੜੀ ਘੈਂਟ ਬਣ ਜਾਣੀ ਆਪਣੀ ਸਾਰੀ। ਇੱਥੇ ਆ ਕੇ ਗੱਡੀਆਂ ਉਤਰਿਆ ਕਰਨਗੀਆਂ ਜਦੋਂ, ਤੇ ਬਹੁਤ ਮਜ਼ਾ ਆਇਆ ਕਰੂਗਾ। ਤੇ ਆਹ ਸੁਧਾਰੇ ਦਾ ਗੁਰਦੁਆਰਾ ਸਾਹਿਬ। ਤੇ ਇੱਥੇ ਆਪਾਂ ਸਾਰੀ ਸੈਲਫ ਨੀਟ ਐਂਡ ਕਲੀਨ ਕਰਤੀ ਹੈ, ਸਾਰਾ ਖਲਾਰਾ ਚੱਕਤਾ ਹੈ, ਬਰਤਨ ਧੋਤੇ ਆ ਸਾਰੇ, ਵਾਟਰ ਕੂਲਰ 'ਚ ਪਾਣੀ ਭਰ ਕੇ ਬਰਫ਼ ਪਾ ਕੇ ਥੋੜਾ ਜਿਹਾ ਮੈਂ ਜਲ ਪਾ ਦਿੰਨੀ ਹੁੰਦੀ ਆ ਤਾਂ ਜੋ ਸਾਰੇ ਪੀਂਦੇ ਰਹਿਣ। ਤੇ ਕਿਚਨ ਦੀ ਤਾਂ ਹੋ ਗਈ ਸਫਾਈ, ਨੀਚੇ ਰਹਿੰਦੀ ਆ, ਉਹ ਆਪਾਂ ਝਾੜੂ ਮੋਪ ਕਰਾਂਗੇ ਤੇ ਉਦੋਂ ਕਲੀਨਿੰਗ ਹੋ ਜੂਗੀ। ਉੱਪਰ ਦੀ ਸਾਰੀ ਹੋ ਗਈ ਆ। ਤੇ ਬਾਕੀ ਟਾਈਮ ਕੱਢ ਕੇ ਮੇਰਾ ਇਰਾਦਾ ਹੈ ਆਹ ਸਾਰਾ ਇੱਕ ਆਹ ਡਰੋਰ, ਇਹ ਵੀ ਸਾਰਾ ਉਥਲ ਫੁਥਲ ਹੋਇਆ ਪਿਆ, ਸਮਾਨ ਸਾਰਾ ਇੱਧਰ ਉੱਧਰ ਹੋਇਆ ਪਿਆ, ਤੇ ਆ ਵੀ ਇਹ ਦੋਨੋਂ ਨੀਟ ਐਂਡ ਕਲੀਨ ਕਰਨੇ। ਵੈਸੇ ਤਾਂ ਮੈਂ ਹੱਥ ਮਾਰਦੀ ਰਹਿੰਦੀ ਸਾਰਿਆਂ ਡਰੋਰ 'ਚ, ਕਦੇ ਇਹਨੂੰ ਸਾਫ਼ ਕਰ ਲਿਆ, ਕਦੇ ਉਹਨੂੰ, ਕਦੇ ਉਹਨੂੰ, ਤੇ ਕਦੇ ਸਾਰਿਆਂ ਦੀ ਵਾਰੀ ਆ ਜਾਂਦੀ। ਬਾਹਰ ਤਾਂ ਕੱਪੜਾ ਦੂਜੇ ਤੀਜੇ ਦਿਨ ਇੱਥੇ ਮਾਰਨਾ ਹੀ ਪੈਂਦਾ। ਆਹ ਹੁੰਦਾ ਜਨਾਨੀਆਂ ਦਾ ਕੰਮ। ਤੇ ਜਿਹੜਾ ਸਵੇਰੇ ਉੱਠ ਕੇ ਕਰ ਲਿਆ, ਚਾਹ ਬਣਾ ਲਈ, ਦੁੱਧ ਰਿੜਕ ਲਿਆ, ਆਟਾ ਗੁੰਨ ਲਿਆ, ਬੱਚਿਆਂ ਦੇ ਪਰੌਂਠੇ ਬਣਾ ਲਏ, ਵੀ ਇੱਕ ਵਾਰੀ ਨਾਸ਼ਤਾ ਸਵੇਰੇ ਬਣਦਾ, ਉਹ ਚਲੋ ਹੁੰਦਾ। ਤੇ ਖਲਾਰਾ ਹਜੇ ਪੂਰਾ ਸਟਿਲ ਅੱਧਾ ਹੀ ਆ। ਤੇ ਹੁਣ ਕਰਦੇ ਆ ਕਮਰੇ ਦੀ ਸਫਾਈ ਇੱਕ ਵਾਰੀ ਥੋੜੀ ਜੀ, ਜਿੰਨਾ ਕੁ ਰਸੋਈ ਵੇਖਣ ਯੋਗ ਹੋ ਗਈ। ਹੁਣ ਇੱਧਰ ਵੇਖੋ ਕਮਰੇ ਦੀ ਹਾਲਤ। ਸਰਦਾਰ ਸਾਹਿਬ, ਤੁਸੀਂ ਕਹਿੰਦੇ ਕਰਦੀ ਕੀ ਆ?
ਹੂੰ।
ਆਹ ਵੇਖੋ, ਆਹ ਕੁਛ ਹੀ ਕਰਦੀ ਆ ਸਾਰਾ ਦਿਨ। ਨਹੀਂ ਲਿਓ, ਮੈਂ ਆਪੇ ਕੱਟ ਵੱਢ ਕੇ ਖਾ ਲਿਆ।
ਆ ਜੱਗੀ ਹੋਣਾ ਦਾ ਖਲਾਰਾ ਹੀ ਸਾਰਾ ਵੀ।
ਕੱਲ ਵੇਖੋ ਘਰ ਦਾ ਮੈਂ ਨੀ ਕਬਾੜਾ ਹੀ ਕਰ ਦਿੰਦੇ ਹਨਾ। ਮੈਨੂੰ ਤਾਂ ਆਪ ਸੋਚ ਨਹੀਂ ਆਉਂਦੀ ਵੀ ਇਹ ਆਪਣਾ ਘਰ। ਅਜੇ ਮੈਂ ਭਾਂਡੇ ਚੁੱਕ ਕੇ ਲੈ ਗਈ ਹਾਂ ਇੱਥੋਂ।
ਹੂੰ, ਆਹ ਖੁਸ਼ੀ ਦੇ ਬੂਟ। ਹਾਂ।
ਇੱਕ ਵਾਰੀ ਅੱਜ ਮੈਂ ਛੇ ਸਵੇਰੇ ਕਰਾਂਗੇ ਚੇਂਜ।
ਭਾਈ ਕੋਮਲ ਨਹੀਂ ਹੈਗੀ ਤੇ ਅੱਜ ਔਖਾ ਲੱਗਦਾ ਕੰਮ,
ਅੱਗੇ ਉਹ ਮੇਰੇ ਨਾਲ ਹੈਲਪ ਕਰਾ ਦਿੰਦੀ ਹੁੰਦੀ,
ਔਖਾ ਲੱਗਦਾ ਕੰਮ ਅੱਜ।
ਅੱਗੇ ਉਹ ਚਾਦਰਾਂ ਸੈੱਟ ਕਰਕੇ ਸਾਰੇ ਸੈਟਿੰਗ ਕਰ ਦਿੰਦੀ ਹੁੰਦੀ। ਅੱਜ ਮੇਰੀ ਤਾਂ ਹੁਣ ਮਾਸਾ ਵੱਧ ਲੱਗ ਜੂਗੀ ਫਿਰ ਇਹ।
ਜ਼ਿਆਦਾ ਪੰਗਾ ਨਾ ਲਈ ਤੂੰ।
ਇੱਥੇ ਮੈਨੂੰ ਔੜ ਲੱਗੂਗੀ ਮੈਂ ਕੱਢ
ਹੂੰ
ਕੈਮਰੇ ਸਾਹਮਣੇ ਤੇ ਚਾਦਰ ਹੀ ਨਹੀਂ ਵਿਛਣ ਡਈ। ਓਏ, ਜ਼ਿਆਦਾ ਵਧੀਆ ਵਿਛ ਗਈ।
ਹੂੰ ਜੱਗੇ ਦੇ ਵਿੱਚ ਪੈ ਸਮਾਨ।
ਤੇ ਤੇ ਦੇਖੋ, ਮੈਂ ਬੈੱਡ we neat and clean ਕਰਤਾ ਹੈ, ਕਮਰਾ ਮੋਟਾ ਮੋਟਾ ਖਲਾਰਾ ਸਾਰਾ ਚੁੱਕਤਾ ਹੈ, ਸਿਰਫ ਝਾੜੂ ਮੋਪ ਰਹਿ ਗਿਆ। ਕਿਚਨ ਦੀ ਤੁਸੀਂ ਦੇਖ ਹੀ ਲਈ ਆ, ਹੋ ਗਈ ਸਫਾਈ। ਇੱਧਰ ਵੀ ਮੈਂ ਸਾਰੇ ਖਲਾਰੇ ਚੁੱਕਤੇ ਆ, ਬੈੱਡਾਂ ਦੀਆਂ ਸ਼ੀਟਾਂ ਉਹੀ ਵਿਛਾਈਆਂ, ਅੱਜ ਚੇਂਜ ਨਹੀਂ ਕੀਤੀਆਂ, ਸਵੇਰੇ ਕਰੂੰਗੀ ਚੇਂਜ। ਤੇ ਇੱਧਰ ਵੀ ਬੂਹੇ ਬਾਰੀਆਂ ਸਾਰੀਆਂ ਇੱਕ ਵਾਰੀ ਸਾਫ਼ ਕਰਕੇ ਤੇ ਇੱਧਰ ਵੀ ਬੈੱਡ ਸ਼ੀਟ ਵਿਛਾਤੀ ਆ। ਬਸ ਆਹ ਨੀਚੇ ਵਾਲਾ ਜਿਹੜਾ ਝਾੜੂ ਮੋਪ ਰਹਿ ਗਿਆ। ਤੇ ਝਾੜੂ ਮੋਪ ਤਾਂ ਤੁਹਾਨੂੰ ਪਤਾ ਹੀ ਆ, ਰੂਟੀਨ ਵਾਈਜ਼ ਜਿਹੜੀ ਆਪਾਂ ਸਫਾਈ ਕਰਦੇ ਆ, ਉਹ ਆਪਾਂ ਬਾਅਦ ਚ ਕਰਦੇ ਆ। ਤੇ ਇੱਥੇ ਹੀ ਕਰਦੇ ਆ ਵਲੌਗ the and. ਬਹੁਤ ਬੁਰੀ ਹਾਲਤ ਹੋਈ ਪਈ ਆ ਕਿਉਂਕਿ ਗਰਮੀ ਬਹੁਤ ਆ, ਤੇ ਬਾਕੀ ਦਾ ਕੰਮ ਜਿਹੜਾ ਉਹ ਆਪਾਂ ਕਰ ਹੀ ਲੈਣਾ ਹੈ। ਬਸ ਇੱਕ ਰਹਿ ਗਈ ਰੋਟੀ ਇਹਨਾਂ ਨੂੰ ਬਣਾ ਕੇ ਦੇਣੀ ਹੁਣ। ਤੇ ਇੱਥੇ ਆਪਾਂ ਵਲੌਗ the and ਕਰਦੇ ਆ। ਜਿਹੜਾ ਅਗਲਾ ਵਲੌਗ ਦੇ ਵਿੱਚ ਆਪਾਂ ਮੇਬੀ ਕੁਝ ਸਮਥਿੰਗ ਡਿਫਰੈਂਟ ਦਿਖਾਵਾਂਗੇ, ਜਿਹਨੂੰ ਤੁਸੀਂ ਪਸੰਦ ਕਰੋਗੇ। ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਕਿਤੇ ਜਾਈਏ ਤੇ ਉਦੋਂ ਘਰ ਦਾ ਹਾਲ ਕੀ ਹੋ ਜਾਂਦਾ ਹੈ। ਇੱਕ ਦਿਨ ਕਹਿ ਦਿੰਦੇ ਕਿਤੇ ਜਾਂਦੀਆਂ ਨਹੀਂ, ਜਾਂਦੀਆਂ ਨਹੀਂ, ਜੀਅ ਕਰਦਾ ਜਾਣ ਨੂੰ, ਪਰ ਜਦੋਂ ਆਈਏ ਤਾਂ ਸਾਡੇ ਘਰ ਦਾ ਬੁਰਾ ਹਾਲ ਹੋਇਆ ਹੁੰਦਾ ਉਦੋਂ ਦੁੱਗਣਾ। ਪਤਾ ਨਹੀਂ ਲੱਗਦਾ। ਸਵੇਰ ਦਾ ਮੈਂ ਸੋਚਣ ਡਈ ਸ਼ੁਰੂ ਕਿੱਥੋਂ ਕਰਾਂ ਤੇ ਐਂਡ ਕਿੱਥੋਂ ਕਰਾਂ। ਕਿਚਨ 'ਚ ਜਾਂਦੀ ਆ, ਖਲਾਰੇ ਖਲਾਰੇ, ਕਮਰਿਆਂ 'ਚ ਜਾਂਦੀ, ਖਲਾਰੇ ਖਲਾਰੇ, ਸਟੋਰ ਰੂਮ 'ਚ ਕੱਪੜੇ ਨਾ ਧੋਤਿਆਂ ਦਾ। ਹੁਣ ਸਾਰੇ ਜਿਹੜੇ ਧੋਣ ਵਾਲੇ ਆ ਉਹ ਵੀ ਮੈਂ ਮਸ਼ੀਨ 'ਚ ਪਾਤੇ ਆ, ਧੋਤੇ, ਜੋੜ ਕੇ ਅਲੱਗ-ਅਲੱਗ ਸਾਰਿਆਂ ਦੇ ਅਲਮਾਰੀਆਂ 'ਚ ਸੈੱਟ ਕਰ ਦਿੱਤੇ ਆ। ਤੇ ਹੁਣ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਵਲੌਗ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਆਪਣੇ ਪਿਆਰੇ ਪਿਆਰੇ ਹੱਥਾਂ ਨਾਲ ਪਿਆਰੇ ਪਿਆਰੇ ਕਮੈਂਟ ਇਸੇ ਤਰ੍ਹਾਂ ਹੀ ਕਰਦੇ ਰਹੋ। ਮਿਲਦੇ ਆ ਨੈਕਸਟ ਵਲੌਗ 'ਚ, ਬਾਏ।